ਅੱਧੀ ਟ੍ਰੇਨ ਵਾਂਗੂ ਖਾਲੀ ਹੋ ਗਈ। ਆ ਜਾ ਓਏ, ਇਹਨੂੰ ਸਾਹ ਆ ਗਿਆ ਬਈ। ਉੱਤਰ ਸਾਰ ਕਹਿੰਦਾ ਆਪਣੇ ਲੋਕ ਆਪਣੀ ਸੀ, ਉੱਧਰ ਵੀ, ਉੱਧਰ ਕਿਹੜਾ ਬਗਾਨੇ ਸੀ। ਬੜਕ ਬੜਕ ਡਿੱਗ ਹੁੰਦਾ ਨਹੀਂ। ਲੋ ਜੀ, ਆਪਣੇ ਸ਼ਹਿਰ ਮਲੇਰਕੋਟਲੇ ਉੱਤਰ ਚੁੱਕੇ ਆ ਬਾਈ। ਲੋ ਜੀ, ਟਿੱਬਿਆਂ ਵਾਲੇ ਰਾਹ ਹੋ ਗਏ। ਪਹਿਲਾਂ ਉਹਨਾਂ ਨੂੰ ਲਾ ਕੇ ਇੱਧਰ ਦੀ ਫੇਰ ਕੱਢ ਰਿਹਾ ਬੈਗ, ਮਸਾਂ ਲਾਇਆ ਉੱਥੋਂ ਬੈਠਾ ਇੱਥੇ। ਲੋ ਜੀ, ਫਾਈਨਲੀ ਪਹੁੰਚੇ ਆ ਪੰਜਾਬ ਦੀ ਧਰਤੀ ਤੇ ਸੰਗਰੂਰ। ਸਵੇਰੇ ਚੜ੍ਹੇ ਸੀ ਆਪਾਂ ਸੱਤ ਵਜੇ, ਸਾਢੇ ਗਿਆਰਾਂ ਹੋ ਗਏ। ਸਾਢੇ ਗਿਆਰਾਂ ਬੇਸਿਕਲੀ ਇਹਨੇ ਲਾਉਣਾ ਸੀ ਧੂਰੀ, ਹਜੇ ਤੱਕ ਪਰ ਇਹ ਸੰਗਰੂਰ ਹੀ ਪਹੁੰਚੇ। ਅੱਧੇ ਘੰਟਾ ਲੇਟ ਚੱਲ ਰਹੀ ਆ ਆਪਦੇ ਨਿਰਧਾਰਿਤ ਸਮੇਂ ਤੋਂ। ਵੀਡੀਓ 'ਚ ਤਾਂ ਨਹੀਂ ਬਣਾਈ ਸੀ, ਖਰੂ ਪੈਂਦੇ ਜਾਂ ਡੱਬੇ 'ਚ ਬਹਿ ਕੇ ਆਏ ਯਾਰ ਨਾ ਡੱਬੇ 'ਚ ਬੈਗ ਬੂਗ ਸਾਡੇ। ਹੁਣ ਇੱਥੇ ਆ ਕੇ ਮਾੜੀ ਖੁੱਲ੍ਹੀ ਆ ਸੀਟ ਜੀ ਹੋਈ ਆ। ਸੰਗਰੂਰੋਂ ਤੁਰ ਪਈ ਆ ਧੂਰੀ ਵੱਲ ਨੂੰ। ਮੈਂ ਪੰਦਰਾਂ ਵੀਹ ਮਿੰਟ ਦਾ ਰਾਹ ਧੂਰੀ ਪਹੁੰਚਦਾ, ਉਦੋਂ ਬਾਅਦ ਫਿਰ ਬੱਸ ਫੜ ਕੇ ਚੱਲਾਂਗੇ। ਅੱਜ ਹੈਗਾ ਵੀ ਐਤਵਾਰ, ਆਪਣੇ ਬੱਸ ਵੀ ਨਹੀਂ ਜਾਣੀ ਪਿੰਡ ਨੂੰ, ਆਪਾਂ ਨੂੰ ਜਾਣਾ ਹੀ ਵੀ ਰਿਕਸ਼ੇ 'ਚ ਪਊਗਾ ਕਰਕੇ। ਹਾਂ ਚੱਲ, ਇੱਕ ਬੈਗ ਆਪਣਾ ਉਹ ਸੁੱਟਿਆ ਪਿਆ, ਕੱਢ ਰਿਹਾ ਬੈਗ, ਮਸਾਂ ਲਾਇਆ ਉੱਥੋਂ ਬੈਠਾ ਇੱਥੇ ਬਹਿ ਕੇ ਆਏ ਤਾਂ ਸੌਂ ਗਏ ਸੀ ਕੰਜਰ ਦਾ। ਇੱਕ ਬੈਗ ਆਪਣਾ ਪਿਆ, ਇਹਦੇ ਨਾਲ ਧੱਕਾ ਬਹੁਤ ਹੋਇਆ ਬੈਗ ਨਾਲ ਜਿਹੜਾ ਅਗਰ ਉੱਥੋਂ ਉੱਥੇ ਪਿਆ ਸੀ, ਚੱਕ ਕੇ ਇੱਥੇ ਮਾਰਿਆ, ਇੱਥੋਂ ਇੱਧਰ ਨੂੰ ਲੈ ਲਿਆ ਗਿਆ ਸੀ, ਮੋੜ ਕੇ ਲਿਆਂਦਾ ਉੱਥੋਂ। ਇਹ ਪਹਿਲੇ ਜਰਨਲ ਡੱਬੇ ਨੇ ਜਿਹੜੇ ਜਿਹਦੇ ਬਾਥਰੂਮ ਸਾਫ਼ ਨੇ, ਨਹੀਂ ਤਾਂ ਐਸੀ ਤੈਸੀ ਮਾਰੀ ਪਈ ਹੁੰਦੀ ਆ ਬਾਥਰੂਮਾਂ ਦੀ। ਬੇਸਿਕਲੀ ਇਹ ਉੱਧਰ ਨੂੰ ਨਹੀਂ ਨਾ ਜਾਂਦੀ, ਇਹ ਇੱਧਰ ਇੱਧਰ ਹੀ ਆਏ ਨੇ, ਦਿੱਲੀ ਤੋਂ ਵਾਪਸ ਪੰਜਾਬ ਨੂੰ ਆ ਜਾਂਦੀ ਆ। ਰੂਹੀ ਬਿਆਬਾਨ ਦੇ ਏਰੀਏ ਚੋਂ ਪੰਦਰਾਂ ਦਿਨਾਂ ਬਾਅਦ ਵਾਪਸੀ ਆਪਾਂ ਕਰੀ ਆ ਪਿੰਡ ਤੋਂ। ਦੇਖੋ ਤੁਸੀਂ ਫਿਰ ਹਰੀਆਂ ਭਰੀਆਂ ਫਸਲਾਂ। ਬੇਸਿਕਲੀ ਉਹ ਲੋਕਾਂ ਲਈ ਉਹ ਚੀਜ਼ ਵਧੀਆ, ਆਪਣੇ ਲਈ ਇਹ ਚੀਜ਼ ਵਧੀਆ। ਹੁਣ ਖੜਾਤੀ ਇਹਨੇ ਲੈ ਜਾ ਕੇ, ਕ੍ਰੋਸਿੰਗ ਆ ਗਈ, ਉਹ ਇਹਨਾਂ ਖੜਾ ਲਈ। ਜੇ ਐਂ ਕਿਤੇ ਮੇਰੇ ਕੋਲ ਰੁਕੇ ਫਿਰ ਤਾਂ ਬੜਾ ਵਧੀਆ ਹੋ ਜੂ। ਸਿੱਧਾ ਮੇਰੇ ਕੋਲ ਉਤਰ ਕੇ ਆਪਾਂ ਨੂੰ ਫਿਰ ਲੁਧਿਆਣੇ ਥੰਨੀ ਤੋਂ ਧੂਰੀ ਬਾਹਰ ਨਿਕਲ ਕੇ ਦੁਬਾਰਾ ਫਿਰ ਬੱਸ ਫੜਨੀ ਪੈਣੀ ਹੈ। ਦੂਰ ਤੱਕ ਹਰਿਆਲੀ ਹਰਿਆਲੀ, ਜਮੀ ਕਣਕ। ਉਧਰ ਤਾਂ ਵਿਚਾਰੇ ਰੂਹੀ ਬਿਆਬਾਨ, ਦਰਖਤ ਵੀ ਵਿਚਾਰੇ ਸੁੱਕੇ ਪਏ ਨੇ ਉੱਥੇ ਤਾਂ। ਸੈਂਤੀ ਮਿੰਟ ਲੇਟ ਹੋ ਗਈ ਆ ਟ੍ਰੇਨ। ਇੱਥੇ ਇਹਨੇ ਗਿਆਰਾਂ ਵੀਹ ਤੇ ਪਹੁੰਚਣੇ, ਹੁਣ ਸਤਵੰਜਾ ਤੇ ਪਹੁੰਚ ਰਹੀ ਹੈ। ਅੱਜ ਐਤਵਾਰ ਆ, ਖੇਡਣ ਲੱਗੇ ਨੇ ਕ੍ਰਿਕਟ ਦੇ ਦਾਣਾ ਮੰਡੀ ਧੂਰੀ ਵਾਲੀ 'ਚ। ਮੈਂ ਐਂਟਰੀ ਤੇ ਆ ਗਏ ਧੂਰੀ ਦੇ। ਹੁਣ ਇੱਥੇ ਆ ਕੇ ਫੇਰ ਸਲੋ ਹੋ ਗਈ ਇਹ। ਤੇਜਾ ਸਿਉਂ ਜਾਵਾਂ ਆਪਣੇ ਮੂਹਰੇ ਇੱਕ ਡੱਬਾ ਇੱਕ ਛੱਡ ਕੇ ਹੋ ਜਾਂਦਾ। ਵਿਚਾਲੇ ਪੈਂਟਰੀ ਵਾਲਾ ਸਮਾਨ ਵਾਲਾ ਡੱਬਾ ਹੋਆ ਡੱਬਾ ਜਿਹਦੇ ਚ ਲਗੇਜ ਹੁੰਦਾ ਸਾਰਾ। ਆ ਰਹੀ ਆ ਟ੍ਰੇਨ, ਸਾਰੀ ਟ੍ਰੇਨ ਮਗਰ ਅੱਪ ਤੋਂ ਡੱਬੇ ਸ਼ੁਰੂ ਹੁੰਦੇ ਨੇ।
ਆ ਪੁਰਾਣਾ ਲੋਕੋ ਪਾਇਲਟ ਦੇਖ ਲਓ, ਪੁਰਾਣਾ ਜਿਹੜਾ ਪਹਿਲਾਂ ਹੁੰਦਾ ਸੀ। ਪਰ ਫੋਨ ਵੀ ਖਿੱਚ ਕੇ ਲੈ ਜਾਂਦੇ, ਅੱਗੇ ਖਿੱਚ ਕੇ ਲੈ ਜਾਂਦੇ ਸੀ। ਧੂਰੀ ਜੰਕਸ਼ਨ, ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਪਹਿਲਾਂ ਮਸ਼ਹੂਰ ਧੂਰੀ ਦਾ ਹੋਇਆ
ਕੀ
ਜੰਕਸ਼ਨ, ਧੂਰੀ ਦਾ ਮਸ਼ਹੂਰ ਹੋਇਆ ਇਹ।
ਇਹ ਵੱਡਿਆਂ 'ਚ ਆਉਂਦਾ ਨਾ ਜੰਕਸ਼ਨ, ਇਹ ਲੁਧਿਆਣਾ ਜੰਕਸ਼ਨ ਨਹੀਂ ਹੈਗਾ, ਲੁਧਿਆਣਾ ਰੇਲਵੇ ਸਟੇਸ਼ਨ ਆ, ਇਹ ਜੰਕਸ਼ਨ 'ਚ ਆਉਂਦਾ। ਇੱਥੇ ਟ੍ਰੇਨ ਰਿਪੇਅਰ ਵੀ ਹੁੰਦੀ ਆ।
ਯਾਰ ਇਹ ਸਮਾਨ ਬਹੁਤ ਲੋਡ ਹੁੰਦਾ
ਹਾਂ, ਲੋਡ ਬਹੁਤ ਹੁੰਦਾ।
ਜੀਰੀ ਵੀ ਇੱਥੇ ਲੋਡ ਹੁੰਦੀ ਹੈ, ਕਣਕ ਜੀਰੀ ਧੂਰੀ ਲੋਡ ਹੁੰਦੀ ਹੈ ਕਣਕ ਜੀਰੀ, ਇੱਕਦਮ
ਧੂਰੀ ਜੰਕਸ਼ਨ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ। ਮੋਹਰੋਂ ਬਸ ਰੈਨੋਵੇਸ਼ਨ ਜੀ ਹੋ ਗਈ, ਬਾਹਰੋਂ ਰੈਨੋਵੇਸ਼ਨ ਕਰਤੀ ਇਹਨਾਂ ਨੇ। ਜਦੋਂ ਹੇਮਕੁੰਟ ਸਾਹਿਬ ਤੋਂ ਆਏ ਉਦੋਂ ਮੈਂ ਰਾਤ ਨੂੰ ਉਤਰਿਆ ਸੀ ਬਾਰਾਂ ਨੌ ਵਜੇ, ਨੌ ਵਜੇ ਉਤਰਿਆ ਸੀ। ਉਦੋਂ ਵੀ ਇੱਕ ਘੰਟਾ ਡਿਲੇ ਹੋ ਗਈ ਸੀ, ਹੁਣ ਅੱਧਾ ਘੰਟਾ ਡਿਲੇ ਹੋ ਗਈ। ਸਾਡੀ ਪਹਿਲੀ ਟ੍ਰੇਨ ਆ ਜਿਹੜੀ ਅੱਜ ਤੱਕ ਟਾਈਮ 'ਤੇ ਪਹੁੰਚੀ ਆ, ਉਹ ਸੀਗੀ ਸੱਚਖੰਡ ਐਕਸਪ੍ਰੈਸ, ਜਿਹੜੀ ਟਾਈਮ 'ਤੇ ਪਹੁੰਚੀ ਸੀ। ਅੱਧੀ ਟ੍ਰੇਨ ਵਾਂਗੂ ਖਾਲੀ ਹੋ ਗਈ। ਆ ਜਾ ਓਏ,
ਗੋਲੀ ਲੈ ਲਈ ਯਾਰ ਫਿਰ ਤਾਂ
ਖਾਧਾ ਪੀਤਾ ਕੁਛ ਨਹੀਂ, ਗੋਲੀ ਪੂਈ ਲੈ ਲੇਗਾ।
ਇਹ ਤਾਂ ਖੜੀ ਆ।
ਆਪਦਾ ਦੇਖੋ, ਮੇਰੇ ਤਾਂ ਬੈਗ ਪੂਰੇ ਨੇ, ਆਮਨੇ ਦੇ ਵੀ ਦੋ ਬੈਗ ਸੀ। ਲਓ ਜੀ, ਇਹਨੂੰ ਸਾਹ ਆ ਗਿਆ ਬਈ ਉੱਤਰ ਸਾਰ ਕਹਿੰਦਾ ਆਪਣੇ ਲੋਕ ਆਪਣੀ ਸੀ, ਉੱਧਰ ਵੀ, ਉੱਧਰ ਕਿਹੜਾ ਬਗਾਨੇ ਸੀ। ਇਹਨੇ ਬਹੁਤ ਦੁਖੀ ਕਰਿਆ ਇਹਦਾ ਲੋਕ ਜਿਹਾ, ਜਦੀ ਘੜੱਕ ਦੇਣ ਲਾ ਜਾਂਦਾ, ਕਹਿੰਦਾ ਆਪਣੇ ਲੋਕ। ਆਹ ਰੈਨੋਵੇਟ ਜਿਹਾ ਕਰਤਾ ਮਾੜਾ ਇਹਨਾਂ ਨੇ ਬਾਹਰੋਂ। ਹੈਂ, ਉਹ ਆ ਗਿਆ ਇੱਥੇ, ਆਟੋ ਬਥੇਰੇ ਨੇ।
ਉਹ ਗਿਆ
ਬੜਕ ਬੜਕ ਡਿੱਗ ਹੁੰਦਾ ਨਹੀਂ
ਲੰਬੀ ਪਾ, ਲੰਬੀ ਲੰਬੀ ਆ, ਦੂਜਾ ਵੀ ਆਜੂ ਆ ਵੀ।
ਜਾ ਕੇ। ਇਹਨੇ ਕੀ ਕਿਹਾ ਗੱਡੀ 'ਚ? ਦੱਸਦਾ ਦੱਸਦਾ ਖੜ ਜਾ। ਲੋ ਜੀ, ਧੂਰੀਓਂ ਫੜ ਲਈ ਬੱਸ। ਵੀਹ ਮਿੰਟ ਕਹਿੰਦੇ ਵੀ ਵੀਹ ਮਿੰਟ 'ਚ ਪਹੁੰਚੂਗੀ। ਸਮਾਨ ਮੇਰਾ ਤਾਂ ਟੈਚੀ ਉਂਝ ਹੀ ਧਰਤਾ ਡਿੱਗੀ 'ਚ ਇਹਨਾਂ ਨੇ, ਡਿੱਗੀ ਧਰਤਾ ਧੂਰੀ। ਹੁਣ ਬਾਈਪਾਸ ਕਲੀਅਰ ਕਰਿਆ ਨੇ, ਬਾਕੀ ਦੇਖਦੇ ਆ। ਹੁਣ ਹੋ ਗਏ ਨੇ ਟਾਈਮ ਵੀਹ ਹੋ ਗਏ, ਬਾਰਾਂ ਵੀਹ, ਚਾਲੀ ਕਿਤੇ ਪਹੁੰਚਣੀ ਚਾਹੀਦੀ ਆ। ਲੋ ਜੀ, ਆਪਣੇ ਸ਼ਹਿਰ ਮਰੇ ਕੋਲੇ ਉਤਰ ਚੁੱਕੇ ਆ ਬਾਈ।
ਬਾਕੀ ਨਾ ਰਹਿ ਆ ਬਾਈ, ਬਾਈ ਦਾ ਰੋਟੀ ਵਾਲਾ ਪੈਂਦਾ, ਬਾਕੀ ਨਾ ਛੱਡੀ। ਬਾਈ ਦਾ ਰੋਟੀ ਵਾਲਾ ਪੈਂਦਾ ਉਹ।
ਹੁਣ ਚੱਲੇ ਸੰਜੂ, ਸੰਜੂ ਸਟੂਡੀਓ, ਸੰਜੂ ਸਟੂਡੀਓ ਦਾ ਭਾਈ ਫੋਟੋ ਫਰੇਮ ਕਰਾਉਣੀ ਆ ਜਿਹੜੀ ਆਪਾਂ ਥੱਲੇ ਹੁੰਦੀ ਨੇ।
ਵੀ ਆਪਾਂ ਉੱਧਰ ਨਹੀਂ ਜਾਣਾ ਯਾਰ, ਮਨ ਵਾਲੇ ਫਾਟਕਾਂ ਤੋਂ।
ਲੋ ਜੀ, ਟਿੱਬਿਆਂ ਵਾਲੇ ਰਾਹ ਹੋ ਗਏ। ਪਹਿਲਾਂ ਉਹਨਾਂ ਨੂੰ ਲਾ ਕੇ ਇੱਧਰ ਦੀ, ਫੇਰ ਗੁਰਵੀਰ ਨੂੰ ਲਾ ਕੇ ਆਪਾਂ ਨਿਕਲ ਜਾਂਗੇ।
ਬਲੌਗ ਪਾ ਬਾਈ ਦਾ ਬਾਇਓ ਡੇਟਾ ਚਾਹੀਦਾ, ਬਾਈ ਦਾ ਬਾਇਓ ਡੇਟਾ ਪਾ ਦਿੰਦਾ ਵਿੱਚ।
ਬਾਇਓ ਡਾਟਾ ਹੁੰਦਾ।
ਬਾਇਓ ਡਾਟਾ।
ਚਲੋ ਜੀ ਚਲੋ, ਡਿਲੀਵਰ ਕਰਤਾ ਬੰਦਾ ਇੱਕ ਤਾਂ। ਤੇ ਹਾਂਜੀ, ਪਿੰਡ ਪਹੁੰਚ ਗਏ ਜੀ ਘਰੇ। ਤੇ ਉਮੀਦ ਕਰਦਾ ਛੋਟਾ ਜਿਹਾ ਵਲੌਗ ਸੀ, ਵਧੀਆ ਲੱਗਿਆ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ। ਪਿੰਡ ਆਉਂਦੇ ਦੇਖ ਲਓ, ਫੁੱਲ ਫੁੱਲ ਸਭ ਖਿੰਡ ਗਏ। ਉਦੋਂ ਛੋਟੇ ਛੋਟੇ ਸੀ, ਪੰਦਰਾਂ ਤੋਂ ਵੀਹ ਦਿਨਾਂ 'ਚ ਇੰਨਾ ਫਰਕ ਪੈ ਗਿਆ। ਕਰਦੇ ਵੀਡੀਓ ਦਾ ਅੰਤ। ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ।